ਹਾਂਜੀ ਦੋਸਤੋ, ਸਕੂਲਾਂ ਅਤੇ ਕਾਲਜਾਂ ਲਈ ਭਰਤੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਹਰਜੋਤ ਬੈਂਸ ਨੇ ਬਹੁਤ ਵੱਡਾ ਅੱਜ ਫੈਸਲਾ ਲਿਆ ਹੈ ਤੇ ਬਹੁਤ ਵੱਡਾ ਐਲਾਨ ਕਰ ਦਿੱਤਾ ਹੈ। ਤੁਹਾਨੂੰ ਸਭ ਨੂੰ ਇੱਥੇ ਜੋ ਕਿ ਖੁਸ਼ਖਬਰੀ ਦੇ ਦਿੱਤੀ ਹੈ, ਤੁਹਾਡੇ ਲਈ ਬਹੁਤ ਵੱਡਾ ਤੋਹਫਾ ਹੈ। ਤਾਂ ਦੋਸਤੋ, ਪਹਿਲਾਂ ਤਾਂ ਤੁਹਾਨੂੰ ਦੱਸ ਦਈਏ ਕਿ ਜਿਹੜੀਆਂ ਪੋਸਟਾਂ ਨੇ ਸਰਕਾਰੀ ਕਾਲਜਾਂ ਦੇ ਵਿੱਚ 646 ਪ੍ਰੋਫੈਸਰਾਂ ਦੀ ਜਲਦ ਹੀ ਕੀਤੀ ਜਾਵੇਗੀ ਭਰਤੀ। ਇਸ ਤੋਂ ਬਾਅਦ ਦੋਸਤੋ, ਤੁਸੀਂ ਦੇਖੋਗੇ ਸਿੱਖਿਆ ਵਿਭਾਗ ਦੇ ਵਿੱਚ 7000 ਪ੍ਰਾਇਮਰੀ ਜਿਹੜੇ ਟੀਚਰ ਹਨ, ਉਹਨਾਂ ਦੀ ਭਰਤੀ ਕੀਤੀ ਜਾਵੇਗੀ, ਜਿਹੜੇ ਛੋਟੇ ਬੱਚਿਆਂ ਨੂੰ ਪੜ੍ਹਾਉਣਗੇ। ਉਸ ਤੋਂ ਬਾਅਦ ਦੋਸਤੋ, ਤੁਸੀਂ ਦੇਖੋਗੇ 6000 ਵੈਕੰਸੀ ETT ਦੀ ਬੇਸ ਤੇ ਵੀ ਕੱਢੀ ਜਾਵੇਗੀ। ਤਾਂ ਇਹ ਦੋਸਤੋ, ਬਹੁਤ ਹੀ ਖੁਸ਼ਖਬਰੀ ਦੇ ਲਾਇਕ ਤੁਹਾਡੇ ਲਈ ਅੱਜ ਦੀ ਅਪਡੇਟ ਹੈ। ਇੱਥੇ ਤੁਸੀਂ ਦੇਖੋਗੇ ਮਾਸਟਰ ਕੇਡਰ ਲਈ ਵੀ ਤੁਹਾਨੂੰ 6000 ਵੈਕੰਸੀ ਦਾ ਇੱਥੇ ਪ੍ਰਬੰਧ ਕੀਤਾ ਜਾਵੇਗਾ, ਜੋ ਕਿ ਅਧਿਆਪਕਾਂ ਦੀ ਕੀਤੀ ਜਾਵੇਗੀ। ਪ੍ਰਿੰਸੀਪਲ ਤੋਂ ਬਾਅਦ ਹੁਣ ਸਕੂਲ ਹੈੱਡ ਸਟਾਫ ਨੂੰ ਵੀ ਜਾਣਾ ਪਵੇਗਾ ਟ੍ਰੇਨਿੰਗ ਦੇ ਲਈ ਫਿਨਲੈਂਡ ਦੇ ਵਿੱਚ। ਤਾਂ ਦੋਸਤੋ, ਇਹ ਤੁਹਾਡੇ ਲਈ ਅੱਜ ਦੀ ਬਹੁਤ ਵੱਡੀ ਅਪਡੇਟ ਹੈ। ਜਲਦ ਹੀ ਦੋਸਤੋ, ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦਾ ਵੀ ਨੋਟੀਫਿਕੇਸ਼ਨ ਕੱਢਿਆ ਜਾਵੇਗਾ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਕੇ ਜਾਣਾ। ਇਦਾਂ ਦੀ ਅਪਡੇਟ ਪਾਉਣ ਦੇ ਲਈ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਜੇਕਰ ਦੋਸਤੋ, ਤੁਹਾਡਾ ਇਸ ਤੋਂ ਇਲਾਵਾ ਕੋਈ ਹੋਰ ਕਮੈਂਟ ਹੈ, ਉਹ ਤੁਸੀਂ ਮੈਨੂੰ ਕਰ ਸਕਦੇ ਹੋ। ਅਗਲੀ ਵੀਡੀਓ ਦੇ ਵਿੱਚ ਆਪਾਂ ਫਿਰ ਹਾਜ਼ਰ ਹੋਵਾਂਗੇ। ਅੱਜ ਦੀ ਇਸ ਵੀਡੀਓ ਦੇ ਵਿੱਚ ਇੰਨਾ ਹੀ। ਜੈ ਹਿੰਦ ਸਾਥੀਓ।